ਇਹ ਵਾਲੀਆ ਸਾਹਿਬ ਦਾ।
ਲਓ ਵੀ ਦੋਸਤੋ, ਆਇਓ ਤੁਸੀਂ ਸਾਹਮਣੇ ਬੋਤਲਾਂ ਦੇਖ ਰਹੇ ਹੋ ਵਾਈਟ ਕਲਰ ਦੀਆਂ, ਇਹ ਆ
ਇਹ ਢਿੱਲੋਂ ਫੈਮਿਲੀ।
130 ਰੁਪਏ ਲੀਟਰ ਜਿਹੜਾ ਵਿਕਣ ਵਾਲਾ ਦੁੱਧ।
ਆਹ 1 2 3 4 5, ਪੰਜ ਟੈਸਟ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ ਨਾਲ ਘਰੇ ਆਪ ਹੀ ਵੀ ਦੁੱਧ ਜਿਹੜਾ ਅਸੀਂ ਪੀ ਰਹੇ ਹਾਂ ਕੀ ਹੈਗਾ।
ਠੀਕ ਹੈ ਜੀ। ਹਾਂ ਹਾਂ ਦੁੱਧ ਜਿਹੜਾ ਵੀ ਦੁੱਧ ਦੋਸਤੋ ਤੁਸੀਂ ਮੁੱਲ ਲੈ ਕੇ ਪੀ ਰਹੇ ਹੋ, ਜਿੰਨੇ ਵੀ ਮੁੱਲ ਲੈ ਕੇ ਦੁੱਧ ਪੀਣ ਵਾਲੇ ਸਾਰਿਆਂ ਦੇ ਘਰੇ ਬਰਾੜ ਸਾਹਿਬ ਇਹ ਕਿੱਟ ਹੋਣੀ ਜ਼ਰੂਰੀ ਆ।
ਹਾਂ ਹਾਂ, ਜ਼ਰੂਰੀ ਹੈ ਜੀ।
ਤੇ ਇੰਨਾ ਮਹਿੰਗਾ ਕਿਉਂ ਆ, ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ।
ਇਹ 69।
ਇਹ ਬਰਾੜ ਸਾਹਿਬ ਕੱਚ ਦੀਆਂ ਬੋਤਲਾਂ 'ਚ ਪਾਇਆ ਹੋਇਆ?
ਹਾਂਜੀ,
ਠੀਕ ਹੈ। ਕੱਚ ਦੀਆਂ ਬੋਤਲਾਂ 'ਚ ਰੀਜਨ ਕੀ ਹੈ ਦੁੱਧ ਪਾਉਣ ਦਾ ਜੀ?
ਬਸ ਇੱਕ ਤਾਂ ਥੋੜਾ ਜਿਹਾ ਇਹ ਹੈ ਵੀ ਸਾਫ ਸੁਥਰਾ ਜਿਹਾ ਜੀ, ਅਗਲੇ ਦਾ ਆਪਾਂ ਉੱਥੇ ਆਪਾਂ ਨਾਪਣ ਦੀ ਤੋਂ ਲੋੜ ਨਹੀਂ ਪੈਂਦੀ ਗੀ, ਕੱਢ ਕੱਢ ਕੇ ਉਹਨਾਂ ਦੇ ਘਰੇ ਫੜਾਈ ਜਾਂਦੇ ਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਤੇ ਤੁਸੀਂ ਮੈਨੂੰ ਰੇਟ ਸਟਾਰਟਿੰਗ ਦੱਸ ਦਿਓ। ਕਈ ਮੇਰੇ ਭੈਣ ਭਰਾ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਸਾਡੇ ਏਰੀਆ ਦੇ ਵਿੱਚ ਤਾਂ 30-40 ਰੁਪਏ ਲੀਟਰ ਦੁੱਧ ਮਿਲ ਜਾਂਦਾ, ਤੇ ਤੁਹਾਡੇ 130 ਰੁਪਏ ਤੁਸੀਂ ਕਿਵੇਂ ਵੇਚਦੇ ਹੋ, ਕਿਵੇਂ ਲੋਕ ਲੈ ਲੈਂਦੇ ਜੀ 130 ਰੁਪਏ ਲੀਟਰ ਜੀ?
ਤੇ ਇਹ 130 ਦਾ ਕਾਰਨ ਤਾਂ ਕੀ ਹੈ ਜੀ, ਅਸਲ ਇਹ ਤਾਂ ਖਰਚੇ ਹੀ ਬਹੁਤ ਨੇ।
ਹਾਂਜੀ
ਹੁਣ ਆਪਾਂ ਕਿੰਨਾ ਦੁੱਧ ਪੈਦਾ ਹੋ ਰਿਹਾ ਗਾ, ਤੇ ਜਿਹਦੇ ਵਿੱਚ ਮੇਰੇ ਖਿਆਲ ਆ ਵੀ 65,000 ਲੀਟਰ ਕਰੋੜ ਲੀਟਰ ਦੁੱਧ ਪੈਦਾ ਹੁੰਦਾ ਗਾ, ਤੇ ਉਹਦੇ ਵਿੱਚੋਂ 80% ਦੁੱਧ ਮਿਲਾਵਟੀ ਆ ਰਿਹਾ ਹੈਗਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਉਹਦਾ ਕਾਰਨ ਕੀ ਆ?
ਬਿਲਕੁਲ ਜੀ।
ਦੁੱਧ ਦਾ ਰੇਟ ਨਹੀਂ ਮਿਲਦਾ ਗਾ।
ਹਾਂ
ਰੇਟ ਨਾ ਮਿਲਣ ਕਰਕੇ ਲੋਕ ਕੰਮ ਛੱਡ ਰਹੇ ਨੇ।
ਹਾਂਜੀ ਹਾਂਜੀ
ਠੀਕ ਹੈ ਜੀ। ਹੁਣ ਦੂਜੀ ਗੱਲ ਹੈਗੀ ਵੀ ਇਹ ਜਿਹੜਾ ਦੁੱਧ ਦਿੰਦੀਆਂ ਆਪਾਂ ਗਾਵਾਂ ਦਿੰਦੀਆਂ, ਗਾਵਾਂ ਕੱਲਾ ਐ ਥੋੜਾ ਵੀ ਕੱਲਾ ਤੂੜੀ ਜਾਂ ਹਰੇ ਤੇ ਦਿੰਦੀਆਂ ਨੇ, ਬਹੁਤ ਡਾਈਟ ਪਾਉਣੀ ਪੈਂਦੀ ਆ।
ਹਾਂਜੀ ਹਾਂਜੀ। ਤੇ ਦੋਸਤੋ ਬਰਾੜ ਸਾਹਿਬ ਦਾ ਦੁੱਧ 130 ਰੁਪਏ ਲੀਟਰ ਵਿਕਣ ਦਾ ਸਭ ਤੋਂ ਵੱਡਾ ਕਾਰਨ ਇਹ ਆ ਵੀ ਇਹ ਡਿਲੀਵਰੀ ਆਪ ਕਰਦੇ ਆ ਸਿੱਧੀ, ਮਤਲਬ ਕਿ ਆਪ ਪਹੁੰਚਾ ਕੇ ਆਉਂਦੇ ਆ।
ਹਾਂ,
ਤੇ ਆਪਣਾ ਜਿਹੜਾ 30-40 ਰੁਪਏ 50 ਰੁਪਏ ਲੀਟਰ ਵਿਕਣ ਦਾ ਕਾਰਨ ਇਹ ਆ ਵੀ ਆਪਾਂ ਸੁਬਾਹ ਉੱਠ ਕੇ ਚੋ ਕੇ ਪੂਰਾ ਜ਼ੋਰ ਲਾ ਕੇ ਮਿਹਨਤ ਕਰਕੇ ਆਪਾਂ ਬਾਹਰ ਮੂਹਰੇ ਡੋਲੇ ਨਹੀਂ ਟੰਗ ਦਿੰਦੇ ਤੇ ਆਪੇ ਅਗਲਾ ਆ ਕੇ ਲੈ ਜਾਂਦਾ।
ਆ ਕੇ ਲੈ ਜਾਂਦਾ ਆ ਕੇ।
ਉਹਦੇ ਕਰਕੇ ਆਪਾਂ ਨੂੰ ਮਤਲਬ ਕਿ ਅੱਧ ਰੇਟ ਵੀ ਨਹੀਂ ਮਿਲ ਰਿਹਾ ਤੇ ਖਰਚਾ ਆਪਣਾ ਮਤਲਬ ਕਿ ਬਹੁਤ ਜ਼ਿਆਦਾ ਹੋ ਰਿਹਾ।
ਹਾਂ
ਹਾਂਜੀ ਬਰਾੜ ਸਾਹਿਬ।
ਹਾਂ, ਤੇ ਇਹ ਕਾਰਨ ਹੈਗਾ। ਦੂਜੀ ਗੱਲ ਹੈਗੀ ਆ ਵੀ ਕੰਮ ਅਸੀਂ ਸਾਰਾ ਜਿਹੜਾ ਹੈਗਾ ਦੇਖ ਰੇਖ ਪੂਰੀ, ਮਿਨਰਲਸ ਪੂਰੇ ਦਿੰਦੇ ਆ ਗਊਆਂ ਨੂੰ, ਗਊਆਂ ਦੀ, ਕਿਉਂਕਿ ਬਾਜ਼ਾਰ ਦੇ ਵਿੱਚ ਤਾਂ ਤੁਸੀਂ ਇੱਕ ਚੀਜ਼ ਦੇਖੋ ਵੀ ਜਿਹੜੀ ਮੰਨ ਲਓ ਸਿੰਪਲ ਜੀ ਗੱਲ ਆ ਵੀ ਅਸੀਂ ਫੀਡ ਲੈ ਕੇ ਆਉਂਦੇ, ਫੀਡ ਦਾ ਹਰ ਮਹੀਨੇ ਰੇਟ ਵਧਿਆ ਹੋਇਆ ਹੁੰਦਾ ਹਰੇਕ ਚੀਜ਼ ਦਾ।
ਹਾਂਜੀ ਹਾਂਜੀ।
ਉਹ ਅਸੀਂ ਉੱਥੇ ਪਿੰਡ 'ਚ ਕਾਊਂਟ ਨਹੀਂ ਕਰਦੇਗੇ।
ਹੂੰ ਹੂੰ,
ਉਹ ਕਾਊਂਟ ਨਾ ਕਰਨ ਕਿ ਰੇਟ ਉਹ ਸਾਡੇ ਤੋਂ ਸੈਟਲ ਨਹੀਂ ਹੁੰਦਾਗਾ, ਸੈਟਲ ਨਾ ਹੋਣ ਕਰਕੇ ਤੇ ਉਹ ਘਾਟੇ 'ਚ ਪੈਂਦੇ ਨੇ, ਘਾਟੇ 'ਚ ਬੰਦਾ ਛੱਡ ਜਾਂਦਾ ਜੀ ਹਾਰ ਕੇ।
ਸਹੀ ਹੈ।
ਇਹ ਕਾਰਨ ਹੈਗਾ ਗਾ ਵੀ।
ਹਾਂ।
ਸੋ ਇਹ ਗੱਲ ਆ ਵੀ ਜੇ ਤੁਸੀਂ ਸਹੀ ਚੀਜ਼ ਲੈਣੀ ਆ ਨਾ, ਰੇਟ ਵੀ ਸਹੀ ਦੇਣਾ ਪਊਗਾ।
ਹੂੰ ਹੂੰ। ਤੇ ਆਹ 31 ਮਾਰਚ ਵਾਲੇ ਦਿਨ ਨੂੰ ਕਿੰਨੀਆਂ ਲਾਈਨਾਂ ਲੱਗੀਆਂ ਸੀਗੀਆਂ ਜੀ?
ਬਸ ਉਹੀ ਤਾਂ ਗੱਲ ਹੈਗੀ ਆ, ਦੇਖੋ ਤੁਸੀਂ ਕਿ ਤਰਾਸਦੀ ਵੀ ਜਿਹਦੇ ਬਿਨਾਂ ਸਾਡਾ ਸਰ ਸਕਦਾਗਾ ਉਹਨੂੰ ਤਾਂ ਅਸੀਂ ਲਾਈਨਾਂ 'ਚ ਖੜ ਕੇ ਲੈਣ ਜਾਂਦੇ ਆ।
ਜਿਹੜੀ ਚੀਜ਼। ਹਾਂਜੀ ਹਾਂਜੀ
ਜਿਹੜੀ ਸਾਡੀ ਸਿਹਤ ਦੇ ਲਈ ਸਾਡੇ ਲਈ ਚੀਜ਼ ਮਤਲਬ ਹੈਗੀ ਆ ਸਾਡੀ ਇਹ, ਇਹਨੂੰ ਅਸੀਂ ਘਰਾਂ 'ਚ ਦੇਣ ਜਾਣਾ ਪੈਂਦਾ ਸਾਨੂੰ।
ਹਾਂਜੀ, ਬਿਲਕੁਲ ਜੀ। ਕਈ ਲੋਕ ਨਾ ਮਤਲਬ ਕਿ ਪਿੰਡਾਂ ਦੇ ਵਿੱਚ ਸਾਡੇ ਆਪਦੇ ਕਈ ਰਿਸ਼ਤੇਦਾਰ ਆ ਵੀ ਉਹ ਉਹਨਾਂ ਦਾ ਇਕੱਲਾ ਦਾ ਗਾਈਆਂ ਤੋਂ ਹੀ ਗੁਜ਼ਾਰਾ ਚੱਲਦਾ, ਮੱਝਾਂ ਤੋਂ ਗਾਵਾਂ ਤੋਂ ਗੁਜ਼ਾਰਾ ਚੱਲਦਾ, ਤੇ ਉਹਨਾਂ ਦੇ ਨਾਲ ਜਦੋਂ ਉਹਨਾਂ ਦਾ 30-40 ਰੁਪਏ 50 ਰੁਪਏ ਲੀਟਰ ਵਿਕਦਾ ਤੇ ਕਿੱਡੀ ਤਗੜੀ ਰੈਗਿੰਗ ਹੈ ਜੀ ਇੱਕ ਹਿਸਾਬ ਦਾ।
ਹਾਂਜੀ, ਇਹ ਤਾਂ ਬਹੁਤ ਜ਼ਿਆਦਾ, ਇਹ ਤਾਂ ਉਹੀ ਸਾਰਾ ਯਾਨੀ ਕਹਿ ਲਓ ਨਾ, ਤੁਹਾਨੂੰ ਮੈਂ ਦੱਸਦਾ ਵੀ ਫਾਰਮਰ ਆਪਦੀ ਪ੍ਰੋਡਿਊਸ ਪੈਦਾ ਤਾਂ ਕਰ ਲੈਂਦਾ, ਉਹਨੂੰ ਵਿਚਾਰੇ ਨੂੰ ਵੇਚਣੀ ਨਹੀਂ ਆਉਂਦੀ।
ਵੇਚਣੀ ਨਹੀਂ ਆਉਂਦੀ।
ਤੇ ਅੱਛਾ, ਜਿਹੜਾ ਐਂਡ ਯੂਜ਼ਰ ਆ, ਇਹ ਨਹੀਂ ਕਹਿੰਦੇ ਵੀ ਉਹ ਐਂਡ ਯੂਜ਼ਰ ਨੂੰ ਲੁੱਟ ਲੇ, ਲੁੱਟਿਆ ਐਂਡ ਯੂਜ਼ਰ ਵੀ ਜਾਂਦਾ ਗਾ।
ਹੂੰ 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 ਹੂੰ
ਜੇ ਉਹ ਸਸਤੀ ਭਾਲਦਾ ਕਰਦਾ, ਉਹਨੂੰ ਪਤਾ ਨਹੀਂ ਹੁੰਦਾ ਗਾ ਉਹਦੇ ਨਾਲ ਠੱਗੀ ਠੋਕੀ ਕੀ ਵੱਜਦੀ ਆ।
ਹੂੰ ਹੂੰ ਉਹਨੂੰ ਮਿਲਾਵਟ ਮਿਲੀ ਜਾਂਦੀ ਹੈ।
ਹਾਂ, ਉਹਨੂੰ ਮਿਲਾਵਟ ਮਿਲਦੀ ਆ।
ਹਾਂਜੀ।
ਦੂਜੀ ਗੱਲ ਹੈਗੀ ਆ ਸਭ ਤੋਂ ਵੱਡੀ ਵੀ ਜਿਹੜੀ ਚੀਜ਼ ਹੋਰ ਵੀ ਲਾ ਲਈਏ ਆਪਾਂ ਚੀਜ਼ਾਂ, ਜੇ ਬਾਜ਼ਾਰ ਆਪ ਮਤਲਬ ਮੰਨ ਲਓ ਤੁਸੀਂ ਘੀਆ ਲਾ ਲਓ ਤੁਸੀਂ, ਜੋ ਸਸਤੇ ਦਿਨਾਂ 'ਚ ਆ ਜਾਂਦਾ ਗਾ 10 ਰੁਪਏ ਆਪਣਾ 3 ਰੁਪਏ 4 ਰੁਪਏ ਵਿਕਦਾ ਗਾ ਤੇ ਉਹ 30 ਰੁਪਏ ਫੇਰ ਮਿਲਦਾ ਗਾ।
ਹਾਂ ਹਾਂ। ਹੂੰ ਹੂੰ। ਤੇ ਬਰਾੜ ਸਾਹਿਬ, ਐਵੇਂ ਦਾ ਕੋਈ ਜੰਤਰ ਮੰਤਰ ਆਉਂਦਾ ਵੀ ਜਿਹੜਾ ਜਿਹਨੇ ਆਪਣੇ ਤੋਂ ਦੁੱਧ ਲੈਣਾ ਹੈ, ਵੀ ਜਿਹੜੇ ਬਾਜ਼ਾਰ ਦੇ ਵਿੱਚ ਦੁੱਧ ਲੈ ਰਹੇ ਹੋਣ ਉਹ ਚੈੱਕ ਕਰ ਸਕਣ ਵੀ ਸਾਡੇ ਘਰੇ ਪਿਓਰ ਚੀਜ਼ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ ਜੀ?
ਆਪਾਂ ਹੌਲੀ ਹੌਲੀ ਇਹਦੀ ਟੈਸਟ ਰਿਪੋਰਟਾਂ ਵੀ ਦਿਆ ਕਰਾਂਗੇ। ਹੁਣ ਥੋੜ੍ਹਾ ਜਿਹਾ ਮਤਲਬ ਕੰਮ ਨੂੰ ਵਧਾ ਰਹੇ ਆ, ਹਜੇ ਤਾਂ ਆਪਾਂ ਐਟ ਪਾਰ ਹੀ ਚੱਲਦੇ ਆ, ਵੀ ਐਟ ਪਾਰ ਗੱਲ ਨਹੀਂ, ਸੇਵਾ 'ਚ ਹੀ ਲੱਗੇ ਹੋਏ ਆ ਫਿਲਹਾਲ ਤਾਂ।
ਠੀਕ। ਹਾਂ ਹਾਂ। ਹਾਂਜੀ ਹਾਂਜੀ।
ਠੀਕ ਹੈ, ਕਿਉਂਕਿ ਐਵੇਂ ਚਲੋ ਜਾਣਾ ਹੁੰਦਾ ਉੱਧਰ ਨੂੰ, ਜਾਂਦੇ ਹੋਏ ਰਸਤੇ ਫੜਾ ਜਾਂਦੇ ਆ। ਤਾਂ ਇਸ ਤੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਦੀ ਟੈਸਟ ਰਿਪੋਰਟਾਂ ਵੀ ਦਿਆ ਕਰਾਂਗੇ।
ਨਹੀਂ, ਉਹ ਤਾਂ ਦਿਆ ਕਰਾਂਗੇ ਵੀ ਅਗਲਾ ਜਿਹੜਾ ਦੁੱਧ ਆਪਣਾ ਵਰਤਦਾ ਵੀ ਉਹ ਕਿਵੇਂ ਚੈੱਕ ਕਰੇ, ਵੀ ਕੋਈ ਹੈ ਵੇ ਐਵੇਂ ਦਾ ਕੋਈ ਛੋਟਾ ਮੋਟਾ ਕੋਈ ਆਉਂਦਾ ਹੋਵੇ ਕੋਈ ਇੰਸਟਰੂਮੈਂਟ ਵੀ ਉਹ?
ਉਹ ਇੱਕ ਆਪਣੀ PAU ਦੀ ਕਿੱਟ ਆਉਂਦੀ ਹੈ ਇੱਕ ਛੋਟੀ ਜੀ, ਤੇ ਤੁਹਾਨੂੰ ਦਿਖਾ ਦਿੰਦੇ ਆ ਉਹ।
ਠੀਕ ਹੈ ਜੀ। ਹੂੰ ਹੂੰ।
ਹੁਣ ਕਿੱਥੇ ਪਈ ਆ ਉਹ ਲੈ ਕੇ ਅੱਜ?
ਤੇ ਦੋਸਤੋ, ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਵੀ ਜਿਨ੍ਹਾਂ ਦੇ ਘਰੇ ਦੁੱਧ ਆਉਂਦਾ, ਇੱਕ ਵਾਰੀ ਆਪਦਾ ਦੁੱਧ ਜ਼ਰੂਰ ਚੈੱਕ ਕਰਿਓ। ਕਿੰਨੇ ਸੌ ਲੀਟਰ ਨਕਲੀ ਬਣਦਾ ਜੀ?
ਪਿੱਛੇ ਇੱਕ ਸਰਕਾਰੀ ਡਾਟਾ ਆਇਆ ਸੀ, 65,000 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਗਾ, ਜਿਹਦੇ ਚੋਂ 55,000 ਕਰੋੜ ਨਕਲੀ ਹੁੰਦਾ।
ਠੀਕ ਹੈ ਜੀ। ਆਹ ਦੇਖ ਲਓ।
ਗੜਵਾਸੂ Veterinary Animal Sciences University Ludhiana ਦੀ ਇਹ ਕਿੱਟ ਹੈਗੀ ਆ।
ਠੀਕ ਹੈ ਜੀ।
ਇਹ ਆਹ 1 2 3 4 5, ਪੰਜ ਟੈਸਟ ਕਰ ਸਕਦੇ ਆ ਆਪਾਂ ਇਹਦੇ ਵਿੱਚ ਨਾਲ ਘਰੇ ਆਪ ਹੀ, ਵੀ ਦੁੱਧ ਜਿਹੜਾ ਅਸੀਂ ਪੀ ਰਹੇ ਹਾਂ ਕੀ ਹੈਗਾ।
ਠੀਕ ਹੈ ਜੀ। ਹਾਂ ਹਾਂ। ਦੁੱਧ ਜਿਹੜਾ ਵੀ ਦੁੱਧ ਦੋਸਤੋ ਤੁਸੀਂ ਮੁੱਲ ਲੈ ਕੇ ਪੀ ਰਹੇ ਹੋ, ਜਿੰਨੇ ਵੀ ਮੁੱਲ ਲੈ ਕੇ ਦੁੱਧ ਪੀਣ ਵਾਲੇ, ਸਾਰਿਆਂ ਦੇ ਘਰੇ ਬਰਾੜ ਸਾਹਿਬ ਇਹ ਕਿੱਟ ਹੋਣੀ ਜ਼ਰੂਰੀ ਆ।
ਹਾਂ ਹਾਂ, ਜ਼ਰੂਰੀ ਹੈ ਜੀ।
ਜੇ ਤੁਸੀਂ ਦੁੱਧ
ਬਾਕੀ ਰਹੀ ਗੱਲ ਹੈਗੀ ਆ ਵੀ ਤੁਸੀਂ, ਸਹੀ ਗੱਲ ਆ ਯਾਰ, ਮੈਂ ਦੋਨੇ ਪਾਸੇ ਹੀ ਗੱਲ ਕਰ ਦਾਂਗਾ ਵੀ ਤੁਸੀਂ ਰੇਟ ਸਹੀ ਦਿਓ ਬੰਦੇ ਨੂੰ ਤੇ ਬੰਦਾ ਆਪੇ ਤੁਹਾਡੇ ਕੋਲ ਚੀਜ਼ ਸਿਰੇ ਵਾਲੀ ਭੇਜੂਗਾ।
ਬਿਲਕੁਲ ਸਹੀ ਹੈ ਜੀ।
ਠੀਕ ਹੈ ਨਾ?